ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਭਾਜੀ, ਆਪਾਂ ਨੂੰ ਪਤਾ ਲੱਗਿਆ ਸੀ ਤੁਹਾਡੇ ਇੱਥੇ ਚਣਕੋਈ ਵਾਰਦਾਤ ਹੋਈ ਤੁਹਾਡੇ ਘਰੇ ਜੀ।
ਹਾਂਜੀ ਭਾਜੀ, ਆਪਣਾ ਮੇਰਾ ਨਾਮ ਮੁੰਨੀ ਹੈ ਜੀ। ਮੇਰਾ ਆਪਣਾ ਮੋਨੀ ਟਿਊਬਵੈੱਲ ਬੋਰਿੰਗ ਨਾਂ ਤੇ ਕੰਮ ਹੈ, ਕਾਰੋਬਾਰ ਹੈ ਜੀ ਆਪਣਾ।
ਠੀਕ ਹੈ ਜੀ।
ਤੇ ਅਸੀਂ ਬੋਰਾਂ ਦਾ ਕੰਮ ਕਰਦੇ ਹਾਂ।
ਅੱਛਾ ਜੀ।
ਸਾਡੇ ਸੱਤ, ਅੱਠ ਔਰ ਨੌਂ ਤਰੀਕ ਨੂੰ ਰਾਤ ਨੂੰ ਮੈਂ ਕਿਤੇ ਬਾਹਰ ਗਿਆ ਵਾ ਸੀਗਾ।
ਹਾਂਜੀ ਹਾਂਜੀ। ਅੱਛਾ ਜੀ।
ਸਾਡੀ ਵਰਕਸ਼ਾਪ ਦੇ ਮੂਹਰੇ ਤੇ ਸਮਾਨ ਚ- ਚੋਰੀ ਹੋਇਆ ਜੀ।
ਅੱਛਾ ਜੀ।
ਜਿਹਦੇ ਚ ਤਿੰਨ ਬਰਮੇ ਹੈ ਬੋਰ ਕਰਨ ਵਾਲੀ ਮਸ਼ੀਨ ਦੇ। ਤੇ ਦੋ ਗੇਅਰ ਬਕਸੇ ਹੈ।
ਅੱਛਾ ਜੀ। ਠੀਕ ਹੈ ਜੀ।
ਇੱਕ ਅਹ, ਸਮਾਨ ਚੱਕਣ ਵਾਲਾ ਟੂਲ ਹੈ।
ਅੱਛਾ ਜੀ।
ਤੇ ਮਤਲਬ ਇਹ ਚੋਰੀ ਹੋਇਆ ਜੀ ਅਲੱਗ ਅਲੱਗ ਦਿਨਾਂ 'ਚ।
ਅੱਛਾ ਜੀ। ਠੀਕ ਹੈ ਜੀ।
ਮੈਂ ਤਿੰਨ ਚਾਰ ਦਿਨ ਬਾਹਰ ਰਿਹਾ ਤੇ ਤਿੰਨ ਚਾਰ ਦਿਨ ਲਗਾਤਾਰ ਉਹ ਚ ਆਉਂਦੇ ਰਹੇ, ਬਾਈਕ ਮੋਟਰਸਾਈਕਲ ਦੇ ਆਉਂਦੇ ਰਹੇ।
ਠੀਕ ਹੈ ਜੀ।
ਤੇ ਜੇ ਕਿਸੇ ਨੂੰ ਪਤਾ ਲੱਗੇ ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਨ।
ਇਹ ਭਾਜੀ, ਇਹ ਤੁਹਾਡਾ ਸਮਾਨ ਕਿੰਨ- ਕਰੀਬਨ ਕਿੰਨੇ ਕੁ ਅਹ, ਦਾ ਸੀਗਾ ਜਿਹੜਾ ਤੁਹਾਡਾ ਸਮਾਨ ਚੋਰੀ ਹੋਇਆ?
ਭਾਜੀ, ਇਹ ਲੱਖ ਸਵਾ ਲੱਖ ਰੁਪਏ ਦੀ ਰੇਂਜ 'ਚ ਸਮਾਨ ਹੈ ਸਾਡਾ।
ਅੱਛਾ ਜੀ।
ਹਾਂਜੀ।
ਤੇ ਭਾਜੀ, ਤੁਸੀਂ ਕਿੱਥੇ ਸੀ ਮਤਲਬ ਜਦੋਂ ਚੋਰੀ ਹੋਈ ਹੈ ਜੀ?
ਅਸੀਂ ਭਾਜੀ ਕੰਮ ਤੇ ਬਾਹਰ ਗਏ ਸੀਗੇ, ਦੂਸਰੇ ਸਾਈਡ ਆਪਣਾ ਬੋਰਾਂ ਦਾ ਕੰਮ ਚੱਲਦਾ ਇਸ ਵੇਲੇ।
ਅੱਛਾ ਜੀ।
ਹਾਂਜੀ।
ਇਹ ਭਾਜੀ, ਜੋ ਸਮਾਨ ਚੋਰੀ ਹੋਇਆ ਉਹਦਾ ਨਾਮ ਤੁਸੀਂ ਦੱਸ ਸਕਦੇ ਹੋ?
ਭਾਜੀ, ਤਿੰਨ ਬਰਮੇ ਹੈ।
ਹਾਂਜੀ।
ਦੋ ਗੇਅਰ ਬਕਸੇ ਮਸ਼ੀਨਾਂ ਦੇ।
ਹਾਂਜੀ।
ਤੇ ਇੱਕ ਟੂਲ ਹੈ ਬਾਈਕ ਚੱਕਣ ਦਾ।
ਅੱਛਾ ਜੀ।
ਹਾਂਜੀ।
ਤੇ ਭਾਜੀ, ਕੁਝ ਕਹਿਣਾ ਚਾਹੋਗੇ, ਮਤਲਬ ਕਿਸੇ ਨੂੰ ਇਤਲਾਹ ਕਰਨਾ ਚਾਹੋਗੇ ਵੀ ਜੇ ਕੋਈ ਵੀ ਦੱਸ?
ਜੇ ਕਿਸੇ ਨੂੰ ਪਤਾ ਲੱਗਦਾ ਤਾਂ ਪਲੀਜ਼ ਸਾਨੂੰ ਸੰਪਰਕ ਕਰੇ।
ਅੱਛਾ ਜੀ।
ਸਾਡੇ ਨੰਬਰ ਤੇ ਸੰਪਰਕ ਕਰੇ ਜਾਂ ਭਾਜੀ ਪੱਤਰਕਾਰ ਭਾਜੀ ਨੂੰ ਦੱਸ ਦੇਵੇ।
ਆਪਣਾ ਨੰਬਰ ਬੋਲ ਦਿਓ ਭਾਜੀ।
ਨੌਂ ਅਠਾਨਵੇਂ ਇੱਕ ਤਰਵੰਜਾ ਛਿਆਨਵੇਂ ਸੱਤ ਸੌ ਚੁਹੱਤਰ।
ਹਾਂਜੀ। ਠੀਕ ਹੈ ਜੀ। ਕੋਈ ਨਾਮ ਕਹਿੰਦੇ ਸੀ ਤੁਸੀਂ ਵੀ ਜਿਹੜਾ ਕੋਈ ਬੰਦਾ ਦੱਸੂਗਾ?
ਹਾਂਜੀ ਭਾਜੀ, ਜੇ ਕੋਈ ਨਾ- ਦੱਸੂਗਾ ਤੇ ਉਹਨੂੰ ਗੁਪਤ ਨਾਮ ਦਿੱਤਾ ਜਾਊਗਾ ਤੇ ਉਹਦਾ ਨਾਮ ਵੀ ਗੁਪਤ ਰੱਖਿਆ ਜਾਊਗਾ।
ਅੱਛਾ ਜੀ। ਜੇ ਕੋਈ ਮਤਲਬ ਦੱਸਦਾ ਹੈ ਤਾਂ ਉਹਦਾ ਨਾਮ ਵੀ ਗੁਪਤ ਦਿੱਤਾ ਜਾਊਗਾ ਤੇ ਨਾਮ ਉਹਦਾ ਨਾਮ ਵੀ ਗੁਪਤ ਰੱਖਿਆ ਜਾਊਗਾ।
ਹਾਂਜੀ, ਨਾਮ ਵੀ ਗੁਪਤ ਰੱਖਿਆ ਜਾਊਗਾ ਉਹਦਾ।
ਠੀਕ ਹੈ ਜੀ।